ਪੰਜਾਬ ਦੇ ਵਿੱਚ ਲੋਕ ਭੁੱਲ ਜਾਂਦੇ ਆ ਵੀ ਭਾਈ ਸਾਡੇ ਫਰਜ਼ ਕਿਹੜੇ-ਕਿਹੜੇ ਆ। ਇਸ ਵੇਲੇ ਇੱਕ ਬੰਦਾ ਟਾਵਰ ਦੇ ਉੱਤੇ ਬੈਠਾ, ਤੁਹਾਨੂੰ ਇਸ ਗੱਲ ਦਾ ਪਤਾ ਨਹੀਂ ਹੋਣਾ। ਅਸੀਂ ਵੈਸੇ ਕੁਝ ਕੁ ਹਫ਼ਤੇ ਪਹਿਲਾਂ ਇੱਕ ਵੀਡੀਓ ਬਣਾਈ ਸੀ, ਉਹਦੇ ਵਿੱਚ ਪੰਜਾਬੀਆਂ ਨੂੰ ਗੱਲ ਦੱਸੀ ਸੀ ਕਿ ਇੱਕ ਬੰਦਾ ਗਿਆਰਾਂ ਅਕਤੂਬਰ ਤੋਂ, ਯਾਨੀ ਕਿ ਪਿਛਲੇ ਸਾਲ ਦੀ ਗਿਆਰਾਂ ਅਕਤੂਬਰ ਤੋਂ ਸਮਾਣਾ ਖੇਤਰ ਦੇ ਵੱਲ ਟਾਵਰ ਦੇ ਉੱਤੇ ਬੈਠਾ, ਲਗਭਗ ਚਾਰ ਸੌ ਫੁੱਟ ਉੱਚੀ ਥਾਂ ਦੇ ਉੱਤੇ ਬੈਠਾ। ਉਹ ਵੈਸੇ ਕੋਈ ਉੱਚੀ ਥਾਂ ਦੇ ਉੱਤੇ ਬੈਠ ਕੇ ਆਲਾ ਦੁਆਲਾ ਦੇਖੀਏ, ਦੂਰਬੀਨ ਦੇ ਨਾਲ ਦੇਖੀਏ ਵੀ ਝਲਕਾਰੇ ਕਿਵੇਂ ਪੈਂਦੇ, ਇਸ ਕਰਕੇ ਨਹੀਂ ਬੈਠਾ। ਉਸ ਬੰਦੇ ਦੇ ਮਨ ਦੇ ਵਿੱਚ ਪੀੜ ਆ। ਨਾਂ ਉਹਦਾ ਗੁਰਜੀਤ ਸਿੰਘ ਖਾਲਸਾ, ਤੁਸੀਂ ਸ਼ਾਇਦ ਪੜ੍ਹਿਆ ਹੋਵੇ। ਵੈਸੇ ਤਾਂ ਮੀਡੀਆ ਦਾ ਵੱਡਾ ਹਿੱਸਾ ਇਹੋ ਜਿਹੀਆਂ ਖਬਰਾਂ ਦਿਖਾਉਂਦਾ ਨਹੀਂ ਅੱਜ ਕੱਲ੍ਹ, ਪਰ ਇਹ ਬੰਦਾ ਕਿਉਂ ਬੈਠਾ, ਸਵਾਲਾਂ ਦਾ ਸਵਾਲ ਇਹ ਆ। ਇਸ ਬੰਦੇ ਦੀ ਕੀ ਵੇਲਣੇ ਦੇ ਵਿੱਚ ਬਾਂਹ ਆਈ ਆ ਵੀ ਜਿਹੜਾ ਇਹ ਟਾਵਰ ਦੇ ਉੱਤੇ ਚੜ੍ਹ ਕੇ ਬਹਿ ਗਿਆ? ਇਹਨੂੰ ਧਰਤੀ ਚੰਗੀ ਨਹੀਂ ਲੱਗਦੀ, ਇਹਨੂੰ ਰਜਾਈ ਨਹੀਂ ਚੰਗੀ ਲੱਗਦੀ, ਇਹ ਬੰਦਾ ਮੂਰਖ ਆ, ਪਾਗਲ ਆ, ਇਹਨੂੰ ਪਾਗਲ ਕੁੱਤੇ ਨੇ ਵੱਢਿਆ, ਇਹਦਾ ਮਤਲਬ ਇਹ ਨਹੀਂਗਾ। ਅਸਲ ਦੇ ਵਿੱਚ ਗੱਲ ਇਹ ਹੈ ਜੀ ਕਿ ਬੇਅਦਬੀ ਦੇ ਦੋਸ਼ੀਆਂ ਦੇ ਉੱਤੇ ਸਰਕਾਰਾਂ ਬਣਦੀ ਕਾਰਵਾਈ ਕਿਉਂ ਨਹੀਂ ਕਰਦੀਆਂ, ਬੇਅਦਬੀਆਂ ਵਾਰ-ਵਾਰ ਕਿਉਂ ਹੋ ਰਹੀਆਂ? ਇਹਨਾਂ ਗੱਲਾਂ ਦੇ ਕਰਕੇ ਇਹ ਬੰਦਾ, ਇਹ ਮਨੁੱਖ, ਇਹ ਸਿੱਖ, ਇਹ ਖਾਲਸਾ ਟਾਵਰ ਦੇ ਉੱਤੇ ਚੜ੍ਹਿਆ ਬੈਠਾ। ਹੁਣ ਤੁਹਾਡਾ ਪਹਿਲਾ ਸਵਾਲ ਇਹ ਹੋ ਸਕਦਾ, ਮੇਰਾ ਵੀ ਸੀ, ਕਿ ਭਾਈ ਤੈਨੂੰ ਟਾਵਰ ਤੇ ਚੜ੍ਹਨ ਨੂੰ ਕਿਹਨੇ ਕਿਹਾ? ਤੂੰ ਠੀਕ ਆ, ਦਿਮਾਗੀ ਤੌਰ ਤੇ ਠੀਕ ਆ, ਧਰਤੀ ਮੁੱਕ ਗਈ ਆ, ਤੂੰ ਟਾਵਰ ਦੇ ਉੱਤੇ ਕਿਹੜੀ ਗੱਲੋਂ ਬੈਠਾ? ਮੈਂ ਵੀ ਸਵਾਲ ਇਹੀ ਕੀਤਾ। ਉਹ ਕਹਿੰਦਾ ਵੀ ਧਰਤੀ ਤੇ ਬੈਠੇ ਦੀ ਵੀ ਕਦਰ ਕੋਈ ਨਹੀਂ ਸਰਕਾਰਾਂ ਕਰਦੀਆਂ, ਤੇ ਟਾਵਰ ਦੇ ਉੱਤੇ ਬੈਠ ਕੇ ਮੈਂ ਘੱਟੋ ਘੱਟ ਇਸ ਗੱਲੋਂ ਤਾਂ ਬਚਿਆ ਵੀ ਪੁਲਿਸ ਮੈਨੂੰ ਧੱਕੇ ਦੇ ਨਾਲ ਹੀ ਲੈ ਜਾਊਗੀ। ਇੱਥੇ ਕਦੇ ਖਬਰ ਆਉਂਦੀ ਜੀ ਕਿ ਇਹਨੂੰ ਧਰਨੇ ਦੇ ਉੱਤੇ ਬੈਠੇ ਨੂੰ ਚੱਕ ਕੇ ਲੈ ਗਏ, ਕਦੇ ਉਹਨੂੰ ਚੱਕ ਕੇ ਲੈ ਗਏ ਆ, ਆਹ ਗੱਲਾਂ ਆਉਂਦੀਆਂ। ਮੈਂ ਇਸ ਕਰਕੇ ਟਾਵਰ ਦੇ ਉੱਤੇ ਬੈਠਾ। ਮੇਰੇ ਢੰਗ ਦੇ ਉੱਤੇ ਸਵਾਲ ਤੁਸੀਂ ਕਰ ਸਕਦੇ ਆ ਵੀ ਭਾਈ ਆਹ ਕਿਹੜਾ ਤਰੀਕਾ। ਹੋ ਸਕਦਾ ਤੁਹਾਨੂੰ ਮੇਰਾ ਢੰਗ ਠੀਕ ਨਾ ਲੱਗੇ, ਪਰ ਮੇਰਾ ਮੁੱਦਾ ਵੀ ਠੀਕ ਨਹੀਂ, ਤੁਸੀਂ ਮੈਨੂੰ ਇਹ ਦੱਸੋ। ਤੇ ਮੇਰੇ ਵੀ ਪੰਜਾਬੀਆਂ ਨੂੰ ਇੱਕ ਬੇਨਤੀ ਆ, ਤੁਸੀਂ ਨੱਚਣ ਗਾਉਣ ਵਾਲਿਆਂ ਦੀਆਂ ਟਿਕਟਾਂ ਲੈ ਲੈ ਕੇ ਚਾਲੀ ਚਾਲੀ, ਪੰਜਾਹ ਪੰਜਾਹ ਹਜ਼ਾਰ, ਤੀਹ ਤੀਹ ਹਜ਼ਾਰ, ਵੀਹ ਵੀਹ ਹਜ਼ਾਰ, ਪੰਜ ਪੰਜ ਹਜ਼ਾਰ ਦਾ ਇਕੱਠ ਤਾਂ ਕਰ ਲੈਂਦੇ ਆ। ਕੀ ਤੁਸੀਂ ਪੰਜ ਸੌ ਬੰਦਾ ਉਸ ਥਾਂ ਦੇ ਉੱਤੇ ਬੇਅਦਬੀ ਦੇ ਖਿਲਾਫ ਗਿਆ ਕਦੇ? ਉਹ ਟਾਵਰ ਦੇ ਥੱਲੇ ਜਾ ਕੇ ਬੈਠੇ ਹੋ? ਤੁਹਾਨੂੰ ਦੁੱਖ ਆ, ਸਾਰਿਆਂ ਨੂੰ ਪੰਜਾਬੀਆਂ ਨੂੰ ਦੁੱਖ ਆ ਕਿ ਭਾਈ ਬੇਅਦਬੀਆਂ ਹੁੰਦੀਆਂ, ਬੇਅਦਬੀਆਂ ਕਿਉਂ ਹੋ ਰਹੀਆਂ, ਪਰ ਤੁਹਾਨੂੰ ਫਿਰ ਬੇਅਦਬੀਆਂ ਦੇ ਖਿਲਾਫ ਸੰਘਰਸ਼ ਕਰਨ ਵਾਲਾ ਬੰਦਾ ਕਿਉਂ ਨਹੀਂ ਦਿਸਦਾ? ਆਪਾਂ ਤਮਾਸ਼ਬੀਨ ਨਹੀਂ, ਆਪਣੇ ਆਪ ਨੂੰ ਸਵਾਲ ਕਰੀਏ। ਇਸ ਵੇਲੇ ਪੰਜਾਬ ਦੇ ਵਿੱਚ ਕਿੰਨੇ ਲੋਕ ਵੱਖ-ਵੱਖ ਮੁੱਦਿਆਂ ਦੇ ਕਰਕੇ ਸੰਘਰਸ਼ ਦੇ ਰਾਹ ਦੇ ਉੱਤੇ ਤੁਰੇ ਹੋਏ ਆ, ਆਪਾਂ ਨਾਲ ਕਿੰਨਾ ਕੁ ਤੁਰਦੇ ਆ? ਆਪਾਂ ਨੂੰ ਕਿਸਾਨ ਵੀ ਗਲਤ ਲੱਗਦੇ ਆ, ਆਪਾਂ ਨੂੰ ਕੰਪਿਊਟਰ ਅਧਿਆਪਕ ਵੀ ਗਲਤ ਲੱਗਦੇ ਆ, ਆਪਾਂ ਨੂੰ ਈਟੀਟੀ ਵਾਲੇ ਵੀ ਗਲਤ ਲੱਗਦੇ ਆ, ਆਪਾਂ ਨੂੰ ਬੇਅਦਬੀ ਦੇ ਲਈ ਸੰਘਰਸ਼ ਕਰਦਾ ਬੰਦਾ ਵੀ ਗਲਤ ਲੱਗਦਾ। ਆਪਾਂ ਨੂੰ ਸਹੀ ਕੌਣ ਲੱਗਦਾ, ਸਵਾਲ ਇਹ ਆ। ਜਾਂ ਫਿਰ ਆਪਾਂ ਇਕੱਲੇ ਸਹੀ ਰਹਿ ਗਏ, ਬਾਕੀ ਸਾਰੇ ਗਲਤ ਆ। ਇਸ ਬੰਦੇ ਦਾ ਜਿਹੜਾ ਸੰਘਰਸ਼ ਗਿਆਰਾਂ ਅਕਤੂਬਰ ਤੋਂ ਸ਼ੁਰੂ ਕੀਤਾ ਹੋਇਆ ਟਾਵਰ ਤੇ ਬੈਠ ਕੇ ਖਾਲਸੇ ਦਾ, ਇਹ ਸੰਘਰਸ਼ ਪਤਾ ਨਹੀਂ ਕਦੋਂ ਮੁੱਕ ਜਾਣਾ, ਉੱਤੋਂ ਇਹਨੇ ਕਦੋਂ ਡਿੱਗ ਪੈਣਾ, ਇਹਨੇ ਬਿਮਾਰ ਹੋ ਕੇ ਕਦੋਂ ਫੁੜਕ ਜਾਣਾ, ਇਹਦੇ ਬਾਰੇ ਪਤਾ ਨਹੀਂ ਆ। ਗਿਆਰਾਂ ਤਰੀਕ ਨੂੰ, ਯਾਨੀ ਕਿ ਗਿਆਰਾਂ ਜਨਵਰੀ ਨੂੰ, ਉਸੇ ਥਾਂ ਦੇ ਉੱਤੇ ਪਾਰਕ ਦੇ ਵਿੱਚ, ਜਿਹੜੀ ਥਾਂ ਦੇ ਉੱਤੇ ਟਾਵਰ ਆ ਸਮਾਣੇ ਦੇ ਵਿੱਚ, ਉੱਥੇ ਇਕੱਠ ਦਾ ਸੱਦਾ ਦਿੱਤਾ ਗਿਆ। ਮੈਨੂੰ ਲੱਗਦਾ ਨਹੀਂ ਕਿ ਪੰਜਾਬੀ ਉੱਥੇ ਪਹੁੰਚਣਗੇ।
ਤੇ ਜੇ ਤੁਹਾਨੂੰ ਲੱਗਦਾ ਜੀ ਕਿ ਬੇਅਦਬੀ ਬੂਦਬੀ ਕੋਈ ਨਹੀਂ ਹੁੰਦੀਗੀ, ਕਿਉਂਕਿ ਬੇਅਦਬੀ ਦੇ ਉੱਤੇ ਤੁਸੀਂ ਦੁੱਖ ਤਾਂ ਬਹੁਤ ਮਨਾਉਂਦੇ ਹੋ, ਪਰ ਜੇਕਰ ਤੁਹਾਨੂੰ ਇਹ ਲੱਗਦਾ ਵੀ ਕਿਹੜੀ ਬੇਅਦਬੀ, ਤੇ ਫਿਰ ਬਿਲਕੁਲ ਨਾ ਜਾਇਓ। ਤੁਹਾਨੂੰ ਕੋਈ ਹੱਕ ਨਹੀਂ, ਬਿਲਕੁਲ ਆਹ ਵੀਡੀਓ ਵੀ ਨਾ ਵੇਖੋ, ਇਹਨੂੰ ਹੁਣੇ ਸਕਿਪ ਕਰਕੇ, ਇਹਨੂੰ ਡਿਲੀਟ ਕਰ ਕਰਕੇ ਇਹਨੂੰ ਕਿਸੇ ਹੋਰ ਪਾਸੇ ਚਲੇ ਜਾਓ, ਕੋਈ ਹੋਰ ਗਾਣਾ ਗੂਣਾ ਦੇਖ ਲਓ ਤੁਸੀਂ। ਪਰ ਮੇਰੀ ਬੇਨਤੀ ਇਹ ਆ ਵੀ ਜੇਕਰ ਤੁਹਾਡੇ ਮਨ ਦੇ ਅੰਦਰ ਪੀੜ ਹੈ, ਤੁਸੀਂ ਸਾਰੇ ਇਹ ਗੱਲ ਕਹਿੰਦੇ ਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਅਸੀਂ ਸਤਿਕਾਰ ਕਰਦੇ ਹਾਂ, ਗੁਰੂ ਸਾਹਿਬ ਸਾਡੇ ਬਾਪ ਨੇ। ਪਹਿਲੀ ਗੱਲ ਤਾਂ ਆਪਾਂ ਬੇਅਦਬੀ ਇਹੀ ਕਰਦੇ ਕਿ ਆਪਣੇ ਬਾਪ ਦੇ ਬਾਰੇ ਜਾਣਿਆ ਹੀ ਨਹੀਂ। ਕਦੇ ਬਾਪ ਨੂੰ ਆਪਾਂ ਪੜ੍ਹਿਆ ਹੈ? ਜੇ ਪੜ੍ਹਿਆ ਹੈ ਤੇ ਫਿਰ ਕਦੇ ਉਹਦੇ ਤੇ ਅਮਲ ਕੀਤਾ ਹੈ? ਜੇ ਅਮਲ ਨਹੀਂ ਕੀਤਾ ਤੇ ਫਿਰ ਆਪਾਂ ਬਾਪ ਦੀ ਕਦਰ ਕੀ ਕਰਦੇ ਹਾਂ? ਇਹ ਤੁਹਾਡੀ ਆਦਤ, ਸਾਡੀ ਆਦਤ ਸਭ ਦੀ ਉਵੇਂ ਆ ਕਿ ਅਸੀਂ ਆਪਣੇ ਬਾਪ ਦੇ ਪੈਰੀਂ ਹੱਥ ਲਾਈ ਜਾਂਦੇ ਆ, ਮੇਰਾ ਬਾਪੂ ਬਹੁਤ ਚੰਗਾ, ਤੇ ਬਾਪੂ ਜੇ ਗੱਲ ਕਵੇ ਜੀ ਪਾਣੀ ਦਾ ਗਲਾਸ ਫੜਾ ਪੁੱਤ, ਮੇਰੇ ਕਹੇ ਮੁਤਾਬਕ ਆਹ ਕੰਮ ਕਰ ਦੇ, ਤੇ ਆਪਾਂ ਉਹਦੀ ਗੱਲ ਨਹੀਂ ਮੰਨਦੇ, ਸਾਡੇ ਬਾਪ ਦਾ ਦਿਲ ਨਾ ਦੁਖੀ ਹੁੰਦਾ ਹੋਊਗਾ। ਇਹ ਵੀ ਇੱਕ ਬੇਅਦਬੀ ਹੈ ਕਿ ਅਸੀਂ ਆਪਦੇ ਬਾਪ ਨੂੰ ਕਦੇ ਪੜ੍ਹਿਆ ਹੀ ਨਹੀਂ। ਇਹ ਵੀ ਇੱਕ ਬੇਅਦਬੀ ਆ ਕਿ ਅਸੀਂ ਇਕੱਲਾ ਸਤਿਕਾਰ ਹੀ ਕੀਤਾ, ਅਸੀਂ ਉਹਦੀ ਕਦੇ ਗੱਲ ਮੰਨੀ ਹੀ ਨਹੀਂ। ਬਾਪ ਇਕੱਲਾ ਮੱਥਾ ਟੇਕਣ ਵਾਸਤੇ ਨਹੀਂ ਹੁੰਦਾ, ਜਿਵੇਂ ਕਿ ਪੰਜਾਬੀ ਇਕੱਲੇ ਮੱਥਾ ਹੀ ਟੇਕਦੇ ਬਹੁ ਗਿਣਤੀ। ਇਹ ਤੁਹਾਡੀ ਮਰਜ਼ੀ ਹੈ ਤੁਸੀਂ ਇਹਨੂੰ ਕਿਹੜੇ ਪ੍ਰਸੰਗ 'ਚ ਲੈਣਾ, ਤੁਸੀਂ ਕਰੀ ਚੱਲੋ, ਲੈ ਤੂੰ ਕਿਹੜਾ ਪੱਗ ਬੰਨੀ ਆ, ਤੂੰ ਕਿਹੜਾ ਗੁਰੂ ਵਾਲਾ ਹੋਇਆ। ਮੇਰੀ ਉਹਨਾਂ ਲੋਕਾਂ ਨੂੰ ਵੀ ਸਵਾਲ ਹੈ ਇੱਕ ਵੀ ਤੁਸੀਂ ਤਾਂ ਸਾਰੇ ਗੁਰੂ ਵਾਲੇ ਹੋ, ਮੈਂ ਤਾਂ ਨਹੀਂ ਆ, ਮੈਂ ਤਾਂ ਗਲਤ ਆ। ਤੁਸੀਂ ਉੱਥੇ ਸਮਾਣੇ 'ਚ ਕਿੱਦਾਂ ਗਏ ਆ? ਜੇ ਤੁਹਾਨੂੰ ਅੱਜ ਗੁਰਜੀਤ ਸਿੰਘ ਖਾਲਸਾ ਦਾ ਸੰਘਰਸ਼ ਗਲਤ ਲੱਗਦਾ, ਤੁਸੀਂ ਕਿਹੜਾ ਸੰਘਰਸ਼ ਕੀਤਾ ਫਿਰ ਇਹ ਦੱਸ ਦਿਓ। ਜਾਂ ਤੁਸੀਂ ਕਹੋ ਜੀ ਸਾਨੂੰ ਬੇਅਦਬੀ ਦਾ ਦੁੱਖ ਕੋਈ ਨਹੀਂਗਾ, ਨਾਲੇ ਕਹਿੰਦੇ ਬੇਅਦਬੀਆਂ ਬਹੁਤ ਮਾੜੀਆਂ ਹਨ, ਬੇਅਦਬੀ ਦੇ ਉੱਤੇ ਦੁੱਖ ਬਹੁਤ ਹੈ, ਤੇ ਨਾਲੇ ਤੁਸੀਂ ਸੰਘਰਸ਼ ਦੇ ਵਿੱਚ ਹਿੱਸਾ ਨਹੀਂ ਲੈਂਦੇ, ਸਰਕਾਰਾਂ ਦੇ ਉੱਤੇ ਦਬਾਅ ਨਹੀਂ ਬਣਾਉਂਦੇ। ਮੈਨੂੰ ਨਹੀਂ ਪਤਾ ਵੀ ਭਾਈ ਇਸ ਬੰਦੇ ਦਾ ਸੰਘਰਸ਼ ਕੀ ਰੰਗ ਲੈ ਕੇ ਆਊਗਾ। ਮੈਨੂੰ ਨਹੀਂ ਪਤਾ ਵੀ ਗਿਆਰਾਂ ਤਰੀਕ ਨੂੰ ਚਾਰ ਬੰਦੇ ਜੁੜਨੇ ਆ ਕਿ ਨਹੀਂ ਜੁੜਨੇ, ਕਿ ਤਮਾਸ਼ਾ ਹੀ ਉੱਥੇ ਹੋਣਾ। ਮੈਨੂੰ ਨਹੀਂ ਪਤਾ ਵੀ ਇਸ ਬੰਦੇ ਨੇ ਉੱਤੇ ਬੈਠੇ ਨੇ ਮਰਨ ਵਰਤ ਸ਼ੁਰੂ ਕਰ ਦੇਣਾ ਜਾਂ ਕੁਝ ਹੋਰ ਕਰ ਦੇਣਾ, ਮੈਨੂੰ ਇਹਦੇ ਬਾਰੇ ਕੋਈ ਗਿਆਨ ਨਹੀਂ ਆ। ਪਰ ਪੰਜਾਬੀਆਂ ਨੂੰ ਇੱਕ ਬੇਨਤੀ ਜ਼ਰੂਰ ਆ, ਦੋਗਲੇ ਆਪਾਂ ਨਾ ਬਣੀਏ। ਆਪਾਂ ਰੌਲਾ ਵੀ ਪਾਉਂਦੇ ਆ, ਕਹਿੰਦੇ ਵੀ ਦੁਖੀ ਬਹੁਤ ਆ, ਤੇ ਆਪਾਂ ਤੁਰਦੇ ਵੀ ਨਹੀਂ, ਕਿਉਂਕਿ ਅਸੀਂ ਵਿਹਲੇ ਵੀ ਆ ਤੇ ਫਿਰ ਵੀ ਕੁਝ ਨਹੀਂ ਕਰਦੇ। ਕੀ ਸਾਡੇ ਕੋਲੇ ਇੰਨਾ ਸਮਾਂ ਨਹੀਂ ਹੁੰਦਾ ਕਿ ਅਸੀਂ ਕਿਸੇ ਨਾ ਕਿਸੇ ਥਾਂ ਦੇ ਉੱਤੇ ਜਾ ਕੇ ਹਮਦਰਦੀ ਦਾ ਪ੍ਰਗਟਾਵਾ ਹੀ ਕਰ ਦਈਏ, ਹੱਲਾਸ਼ੇਰੀ ਬੰਦੇ ਨੂੰ ਦੇ ਦਈਏ? ਇਹ ਸਿਰਫ ਇੱਕ ਬੰਦੇ ਦੀ ਗੱਲ ਨਹੀਂ ਆ, ਲੰਘੇ ਵੇਲੇ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਸਮੇਂ-ਸਮੇਂ ਤੇ ਸੰਘਰਸ਼ ਕੀਤੇ, ਪਰ ਤੁਸੀਂ ਮਰਨ ਤੋਂ ਬਾਅਦ ਉੱਠੇ ਜਦੋਂ ਬੰਦਾ ਤੁਰ ਜਾਂਦਾ ਨਾ, ਫਿਰ ਤੁਸੀਂ ਕਹਿੰਦੇ ਹੁੰਦੇ ਆ ਬੰਦਾ ਬੜਾ ਚੰਗਾ ਸੀ, ਇੱਦਾਂ ਨਹੀਂ ਸੀ ਹੋਣਾ ਚਾਹੀਦਾ, ਇਸ ਬੰਦੇ ਦਾ ਤਾਂ ਆਹ ਹਾਲ ਸਰਕਾਰਾਂ ਨੇ ਕਰ ਦਿੱਤਾ ਹੈ, ਇਸ ਬੰਦੇ ਨਾਲ ਧੱਕਾ ਹੋ ਗਿਆ ਹੈ। ਉਸ ਧੱਕੇ ਦੇ ਵਿੱਚ ਬਰਾਬਰ ਦੇ ਜ਼ਿੰਮੇਵਾਰ ਤੁਸੀਂ ਵੀ ਆ। ਸਵਾਲ ਇਹ ਪੈਦਾ ਹੁੰਦਾ ਵੀ ਉਹਦੀ ਮੰਗ ਕੀ ਆ? ਮੰਗ ਉਹਦੀ ਇਹ ਆ ਇਸ ਬੰਦੇ ਦੀ, ਖਾਲਸੇ ਦੀ, ਕਿ ਭਾਈ ਤੁਸੀਂ ਸਰਕਾਰ ਨੂੰ ਬੇਨਤੀ ਆ, ਅਪੀਲ ਆ ਉਹਦੇ ਵੱਲੋਂ ਕਿ ਬੇਅਦਬੀ ਦੇ ਮਾਮਲੇ ਦੇ ਉੱਤੇ ਸਖਤ ਕਾਨੂੰਨ ਬਣਾਓ। ਜਿਹੜੇ ਲੋਕ ਬੇਅਦਬੀ ਕਰਦੇ ਕਿਸੇ ਵੀ ਧਰਮ ਗ੍ਰੰਥ ਦੀ, ਭਾਵੇਂ ਗੀਤਾ ਦੀ ਕਰਦੇ, ਬਾਈਬਲ ਦੀ ਕਰਦੇ, ਕੁਰਾਨ ਸ਼ਰੀਫ ਦੀ ਕਰਦੇ, ਗੁਰੂ ਗ੍ਰੰਥ ਸਾਹਿਬ ਜੀ ਦੀ ਕਰਦੇ ਆ, ਗੁਟਕਾ ਸਾਹਿਬ ਦੀ ਕਰਦੇ ਆ, ਉਹਨਾਂ ਦੇ ਉੱਤੇ ਇੰਨਾ ਸਖਤ ਕਾਨੂੰਨ ਹੋਵੇ ਕਿ ਜੇਕਰ ਇੱਕ ਕਾਂ ਟੰਗਿਆ ਹੋਵੇ ਤੇ ਫਿਰ ਬਾਕੀ ਕਾਂ ਉਸ ਥਾਂ ਦੇ ਉੱਤੇ ਆਉਣ ਨਾ। ਪਰ ਆਪਾਂ ਇਸ ਗੱਲ ਦੇ ਵਿੱਚ ਸਾਥ ਨਹੀਂ ਦੇਵਾਂਗੇ। ਤੁਸੀਂ ਇੱਕ ਗੱਲ ਜ਼ਰੂਰ ਸੋਚ ਕੇ ਦੇਖਿਓ, ਸਾਡੇ ਕੋਲੇ ਸੰਘਰਸ਼ ਕਰਨ ਵਾਲੇ ਲੋਕ ਮੁੱਕ ਰਹੇ ਆ, ਮਰ ਰਹੇ ਆ।
ਤੇ ਇੱਥੇ ਸੰਘਰਸ਼ ਤੁਹਾਡੇ ਲਈ ਕਰਨਾ ਕਿਸੇ ਨੇ ਨਹੀਂ। ਸੋਸ਼ਲ ਮੀਡੀਆ ਦੇ ਉੱਤੇ ਕ੍ਰਾਂਤੀ ਆਇਆ ਕਰਨੀ ਇਕੱਲੀ, ਧਰਤੀ ਦੇ ਉੱਤੇ ਕ੍ਰਾਂਤੀ ਨਹੀਂ ਆਇਆ ਕਰਨੀ। ਤੇ ਮੈਂ ਇੱਕ ਗੱਲ ਸੋਚੀ ਜਾਂਦਾ ਸੀ, ਮੈਂ ਕਿਹਾ ਜਦੋਂ ਬੁੱਢੇ ਨਾਲੇ ਵਾਲਾ ਮਸਲਾ ਹੁਣ ਵੱਖ-ਵੱਖ ਲੋਕਾਂ ਦੇ ਵੱਲੋਂ ਹੱਲ ਕਰਵਾਇਆ ਗਿਆ, ਉਹ ਸੰਘਰਸ਼ ਕੀਤਾ ਗਿਆ, ਫਿਰ ਪ੍ਰਸ਼ਾਸਨ ਝੁਕਿਆ, ਉਹਨਾਂ ਨੇ ਕਿਹਾ ਜੀ ਫੈਕਟਰੀਆਂ ਅਸੀਂ ਇੱਦਾਂ ਕਰਾਂਗੇ, ਬੰਦ ਕਰਾਂਗੇ। ਤੇ ਮੈਨੂੰ ਇੱਕ ਬੰਦੇ ਨੇ ਕਿਹਾ ਜੀ, ਕਹਿੰਦਾ ਜੀ ਕਿ ਇੱਥੇ ਲੋਕ ਆ ਜਿਹੜੇ ਉਹ ਇੰਨੇ ਕੁ ਹਜ਼ਾਰ ਹੀ ਆਏ। ਮੈਂ ਕਿਹਾ ਜੀ ਜੇਕਰ ਫੇਸਬੁੱਕ ਤੇ ਕੋਈ ਨਾਲਾ ਵਗਦਾ ਹੁੰਦਾ ਨਾ, ਤੇ ਫਿਰ ਇੱਥੇ ਪੰਜਾਹ ਲੱਖ ਬੰਦਾ ਵੀ ਆ ਜਾਣਾ ਸੀ। ਇਹ ਫੇਸਬੁੱਕ ਤੇ ਕੋਈ ਨਾਲਾ ਨਹੀਂ ਵਗ ਰਿਹਾ, ਇੰਸਟਾਗ੍ਰਾਮ ਤੇ ਨਾਲਾ ਨਹੀਂ ਵਗ ਰਿਹਾ, ਸਨੈਪਚੈਟ ਤੇ ਨਹੀਂ ਵਗ ਰਿਹਾ, ਇਸ ਕਰਕੇ ਲੋਕ ਘੱਟ ਆਉਂਦੇ ਆ। ਪਰ ਸਿਰਾਂ ਤੋਂ ਕੰਮ ਲੈਣ ਵਾਲੇ ਲੋਕ ਆਉਂਦੇ ਆ, ਸਿਰਾਂ ਤੋਂ ਕੰਮ ਲੈਣ ਵਾਲੇ ਲੋਕ ਥੋੜ੍ਹੇ ਹੀ ਹੁੰਦੇ ਆ, ਪਰ ਜਿੰਨੇ ਹੁੰਦੇ ਆ ਉਹਨਾਂ ਨੂੰ ਚੰਗੀ ਗਿਣਤੀ ਦੇ ਵਿੱਚ ਰੱਖਣਾ ਚਾਹੀਦਾ, ਉਹਨਾਂ ਦਾ ਧੰਨਵਾਦ ਕਰਨਾ ਚਾਹੀਦਾ, ਸ਼ੁਕਰੀਆ ਅਦਾ ਕਰਨਾ ਚਾਹੀਦਾ। ਸੋ ਮੇਰੀ ਨਿੱਜੀ ਤੌਰ ਤੇ ਬੇਨਤੀ ਆ ਕਿ ਆਜੋ ਆਪਾਂ ਗੁਰਜੀਤ ਸਿੰਘ ਖਾਲਸਾ ਦੀ ਵੇਦਨਾ ਨੂੰ ਸਮਝੀਏ। ਮੇਰੀ ਬੇਨਤੀ ਹੈ ਕਿ ਆਪਾਂ ਠੋਗਲੇ ਛੱਡਣ ਦੇ ਵਿੱਚ ਜਿਹੜੇ ਬਿਜ਼ੀ ਬਹੁਤ ਆ, ਮਸਰੂਫ ਬਹੁਤ ਆ, ਆਪਾਂ ਇਸ ਗੱਲ ਦੀ ਅਹਿਮੀਅਤ ਨੂੰ ਸਮਝੀਏ ਕਿ ਉਸ ਬੰਦੇ ਦੀ ਭਾਵਨਾ ਕੀ ਆ। ਮੈਂ ਫੇਰ ਇਹ ਗੱਲ ਕਹਿਣਾ, ਉਹਦਾ ਸੰਘਰਸ਼ ਕਰਨ ਦਾ ਤਰੀਕਾ ਅਵੱਲਾ ਹੋ ਸਕਦਾ, ਤੁਹਾਡੇ ਇਤਰਾਜ਼ ਹੋ ਸਕਦਾ, ਪਰ ਉਹਦੀ ਭਾਵਨਾ ਕੀ ਆ ਆਪਾਂ ਨੂੰ ਇਹ ਗੱਲ ਵੀ ਦੇਖਣੀ ਪਊਗੀ। ਤੇ ਆਪਾਂ ਜਿਹੜੇ ਸਹੀ ਤਰੀਕੇ ਨਾਲ ਸੰਘਰਸ਼ ਕਰਦੇ ਆ ਉੱਥੇ ਵੀ ਨਹੀਂ ਗਏ, ਤੇ ਜਿਹਦਾ ਸੰਘਰਸ਼ ਆਪਾਂ ਨੂੰ ਪਸੰਦ ਨਹੀਂ ਆਪਾਂ ਉੱਥੇ ਵੀ ਨਹੀਂ ਗਏ। ਗਿਆਰਾਂ ਤਰੀਕ ਨੂੰ ਜਾਣਾ ਚਾਹੀਦਾ, ਤੁਸੀਂ ਜਾਇਓ, ਮੇਰੀ ਬੇਨਤੀ ਆ। ਤੇ ਜੇ ਬੇਅਦਬੀ ਨੂੰ ਇਹ ਮੰਨਦੇ ਆ ਕਿ ਭਾਈ ਇੱਕ ਬਹੁਤ ਵੱਡਾ ਵਿਸ਼ਾ, ਤੇ ਬੇਅਦਬੀ ਦੇ ਨਾਂ ਦੇ ਉੱਤੇ ਸਰਕਾਰਾਂ ਬਣਦੀਆਂ ਤੇ ਜਾਂਦੀਆਂ, ਤੇ ਇਹ ਵੀ ਮੁੱਦਾ ਸਦਾ ਬਹਾਰ ਬਣਾ ਦਿੱਤਾ ਗਿਆ ਸਿਆਸੀ ਲੋਕਾਂ ਦੇ ਵੱਲੋਂ, ਤੇ ਫਿਰ ਤੁਹਾਨੂੰ ਜਾਣਾ ਚਾਹੀਦਾ। ਫਿਰ ਤੁਹਾਨੂੰ ਇਹ ਨਹੀਂ ਕਿ ਭਾਈ ਉਹਦਾ ਫਰਜ਼ ਐਂ ਬਣਦਾ, ਉਹ ਆਪੇ ਐਂ ਕਰੂ, ਉਹਨੇ ਕਿਹੜਾ ਐਂ ਨਹੀਂ ਕੀਤਾ, ਇਹ ਸਾਰੇ ਇੱਦਾਂ ਦੇ ਹੁੰਦੇ ਹਨ, ਇਹ ਤਾਂ ਜੀ ਖਬਰਾਂ ਦੀ ਭੁੱਖ ਦੇ ਵਿੱਚ ਹੀ ਰਹਿੰਦੇ ਹਨ। ਤੁਸੀਂ ਆਪਣੀਆਂ ਖਬਰਾਂ ਬਣਾ ਲਓ, ਤੁਸੀਂ ਆਪਣਾ ਸੰਘਰਸ਼ ਸ਼ੁਰੂ ਕਰ ਲਓ। ਤੁਹਾਨੂੰ ਜੇਕਰ ਪੈਸੇ ਆਉਂਦੇ ਬਾਹਰੋਂ, ਆਪਾਂ ਇਹ ਗੱਲ ਕਹਿੰਦੇ ਹੁੰਦੇ ਆਮ ਤੌਰ ਤੇ, ਰੁਪਈਏ ਇਕੱਠੇ ਕਰਨ ਲਈ ਸੰਘਰਸ਼ ਕਰਦੇ, ਤੁਸੀਂ ਵੀ ਕਰੋ। ਚਲੋ ਐਂ ਕਰੋ ਜੀ, ਆ ਹੁਣ ਸਿਆਲ ਸ਼ੁਰੂ ਆ, ਸਿਆਲ ਸੱਚੀ ਮੁੱਚੀ ਵਾਲਾ ਸ਼ੁਰੂ ਹੋ ਗਿਆ, ਤੁਸੀਂ ਚਲੋ ਜੀ ਜਾ ਕੇ ਸੜਕ ਤੇ ਬੈਠੋ, ਕਿਸੇ ਪਾਰਕ 'ਚ ਬੈਠੋ, ਸੰਘਰਸ਼ ਸ਼ੁਰੂ ਕਰ ਦਿਓ। ਉੱਥੇ ਪੱਲੀ ਦੀ ਛੱਤ ਪਾਓ ਤੇ ਭਾਈ ਉੱਥੇ ਕੰਬਲ ਲੈ ਕੇ ਬੈਠ ਜਾਓ ਤੇ ਰੋਟੀ ਪਾਣੀ ਛੱਡ ਦਿਓ ਆਪਣਾ, ਤੇ ਪੈਸੇ ਪੂਸੇ ਇਕੱਠੇ ਕਰੋ, ਫਿਰ ਵੱਧ ਤੋਂ ਵੱਧ ਕਰੋ। ਦੋ ਚਾਰ ਮਹੀਨੇ ਭੁੱਖੇ ਰਹਿ ਲਓਗੇ ਤਾਂ ਕੀ ਹੁੰਦਾ, ਹੁਣ ਤੱਕ ਰੋਟੀ ਖਾਧੀ ਆ। ਸੰਘਰਸ਼ ਕਰਨ ਵਾਲੇ ਲੋਕਾਂ ਦੀ ਕਦਰ ਕਰਿਆ ਕਰਗੇ, ਡਰਾਮੇਬਾਜ਼ੀ ਨਹੀਂ। ਲੋੜ ਇਸ ਵਕਤ ਇਸ ਗੱਲ ਦੀ ਆ। ਸੋ ਪੰਜਾਬ ਦੇ ਵਿੱਚ ਜਿਹੜੇ ਵੀ ਸਾਡੇ ਭੈਣਾਂ ਵੀਰ ਵਸਦੇ ਆ, ਜੇਕਰ ਉਹ ਕਿਸੇ ਵੀ ਧਰਮ ਨਾਲ ਜੁੜੇ, ਸਭ ਦਾ ਸਤਿਕਾਰ ਬਹੁਤ ਆ, ਪਰ ਆਪਾਂ ਭਾਵਨਾ ਨੂੰ ਵੀ ਸਮਝੀਏ ਵੀ ਭਾਈ ਜਿਹੜਾ ਬੰਦਾ ਇਸ ਵੇਲੇ ਟਾਵਰ ਤੇ ਬੈਠਾ ਉਹ ਕਿਉਂ ਬੈਠਾ। ਇਸ ਬੰਦੇ ਨੂੰ ਆਪਾਂ ਉਡੀਕਦੇ ਵੀ ਭਾਈ ਜਦੋਂ ਉੱਤੋਂ ਡਿੱਗ ਪਿਆ, ਮੁੱਕ ਗਿਆ, ਜਦੋਂ ਇਹਨੇ ਸਾਹ ਛੱਡਤੇ, ਤੇ ਫਿਰ ਆਪਾਂ ਇਹ ਗੱਲ ਕਹਿਣੀ ਵੀ ਬੰਦਾ ਚੰਗਾ ਸੀ ਯਾਰ, ਬੰਦਾ ਵਧੀਆ ਸੀ ਯਾਰ, ਇਹ ਇੱਕ ਵੱਖਰੀ ਗੱਲ ਪੈਦਾ ਹੋ ਗਈ ਯਾਰ, ਇੱਦਾਂ ਹੋਇਆ ਨਹੀਂ ਕਦੇ ਪੰਜਾਬ ਦੇ ਵਿੱਚ ਯਾਰ। ਜਿਹੜੀਆਂ ਗੱਲਾਂ ਆਪਾਂ ਬਾਅਦ ਦੇ ਵਿੱਚ ਕਰਨੀਆਂ ਨਾ, ਉਹ ਆਪਾਂ ਪਹਿਲਾਂ ਸੋਚੀਏ। ਇਹ ਸਮੇਂ ਦੀ ਬਹੁਤ ਵੱਡੀ ਲੋੜ ਆ। ਪੰਜਾਬੀਆਂ ਨੂੰ ਬੇਨਤੀ ਆ, ਥੋੜ੍ਹਾ ਜਿਹਾ ਜ਼ਿੰਮੇਵਾਰੀਆਂ ਦਾ ਪਾਲਣ ਕਰੋ। ਰੋਟੀ ਖਾਧੀ, ਢਿੱਡ ਤੇ ਹੱਥ ਫੇਰਿਆ, ਆਪਾਂ ਕੀ ਲੈਣਾ, ਮੈਂ ਠੀਕ ਆ, ਮੇਰਾ ਸੂਤ ਆ, ਇਹਨਾਂ ਗੱਲਾਂ ਦੇ ਵਿੱਚੋਂ ਆਪਾਂ ਉੱਤੇ ਉੱਠੀਏ।